ਸਰਸੇ ਵਾਲੇ ਸਾਧ ਬਲਾਤਕਾਰੀ ਬਾਰੇ ਤਾਂ ਤੁਸੀਂ ਬਹੁਤ ਸੁਣਿਆ ਹੋਣਾ ਤੇ ਨਾਲ ਹਨੀਪ੍ਰੀਤ ਬਾਰੇ ਵੀ ਸੁਣਿਆ ਹੋਣਾ, ਪਰ ਅੱਜ ਆਪਾਂ ਗੱਲ ਕਰਾਂਗੇ ਹਨੀ ਟਰੈਪ ਬਾਰੇ। ਪਿਆਰ ਦੇ ਜਾਲ 'ਚ ਫਸਾ ਕੇ ਤੇ ਫਿਰ ਬੰਦੇ ਨੂੰ ਲੁੱਟਣ ਵਾਲੀ ਇੱਕ ਇਹੋ ਜਿਹੀ ਕਹਾਣੀ ਵਾਪਰੀ, ਇਹਦੇ ਬਾਰੇ ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਗਾਉਂਦਾ ਪੰਜਾਬ ਤੇ ਗੁਰਭੇਜ ਸਿੱਧੂ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਰਾਜਸਥਾਨ ਦੇ ਬਾੜਮਾਰ ਜ਼ਿਲ੍ਹੇ ਦੇ ਵਿੱਚ ਇੱਕ ਬੜੀ ਅਜੀਬੋ-ਗਰੀਬ ਜੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਨੌਜਵਾਨ ਲੜਕੀ ਨੇ ਕਿਸ ਤਰ੍ਹਾਂ ਹਨੀ ਟਰੈਪ ਸੈੱਟ ਕੀਤਾ ਤੇ ਫਿਰ ਉਸੇ ਪਾਰਟੀ ਨੂੰ, ਉਸੇ ਇੱਕ ਨਾਮੀ ਵਕੀਲ ਨੂੰ ਬਲੈਕਮੇਲ ਕੀਤਾ। ਕੀ ਸੀ ਇਹ ਪੂਰੀ ਕਹਾਣੀ? ਹੁੰਦਾ ਕੀ ਹੈ ਕਿ ਇੱਕ ਨੌਜਵਾਨ ਲੜਕੀ ਇੱਕ ਵਕੀਲ ਦੇ ਟੱਚ ਦੇ ਵਿੱਚ ਆਉਂਦੀ ਹੈ, ਕੁਝ ਪਿਆਰ ਭਰੀਆਂ ਗੱਲਾਂ ਕੀਤੀਆਂ ਤੇ ਫਿਰ ਇਹ ਸਾਰਾ ਰਿਸ਼ਤਾ ਹੁੰਦਾ ਹੁੰਦਾ ਇੱਕ ਹੋਟਲ ਦੇ ਕਮਰੇ ਤੱਕ ਪਹੁੰਚ ਗਿਆ। ਉੱਥੇ ਕੀ ਕੁਝ ਹੋਇਆ, ਚਾਲੀ ਲੱਖ ਦੀ ਫਿਰੌਤੀ ਵਾਲੀ ਗੱਲ ਕਿਵੇਂ ਬਣ ਗਈ, ਇਹ ਸਾਰਾ ਇੰਨਾ ਗੰਭੀਰ ਮਾਮਲਾ ਸੀ ਕਿ ਵਕੀਲ ਨੂੰ ਹੀ ਉਹਨਾਂ ਨੇ ਇੱਕ ਧਮਕੀ ਦੇਤੀ। ਪਹਿਲਾਂ ਉਹਨੂੰ ਹਨੀ ਟਰੈਪ ਦੇ ਵਿੱਚ ਫਸਾਇਆ ਤੇ ਫਿਰ ਉਹਨੂੰ ਧਮਕੀ ਦੇਤੀ ਵੀ ਜੇ ਤੂੰ ਸਾਨੂੰ ਇੰਨੇ ਪੈਸੇ ਨਾ ਦਿੱਤੇ ਤੇ ਫਿਰ ਤੇਰੀ ਅਸ਼ਲੀਲ ਵੀਡੀਓ ਹੈ ਜਿਹੜੀ, ਜੋ ਕੁਝ ਵੀ ਉਹਨਾਂ ਨੇ ਹੋਟਲ ਦੇ ਕਮਰੇ ਦੇ ਵਿੱਚ ਕੀਤਾ ਉਹ ਅਸੀਂ ਵਾਇਰਲ ਕਰ ਦਿਆਂਗੇ ਤੇ ਫਿਰ ਝੂਠੇ ਰੇਪ ਕੇਸ ਦੇ ਵਿੱਚ ਤੈਨੂੰ ਜਾਂ ਅਸੀਂ ਫਸਾ ਸਕਦੇ ਹਾਂ। ਸੋ ਇੱਕ ਜਾਲ ਬੁਣਿਆ ਜੀ ਇੱਕ ਪ੍ਰਿਯੰਕਾ ਨਾਂ ਦੀ ਕੁੜੀ ਨੇ, ਹਨੀ ਟਰੈਪ ਬੁਣਿਆ ਪ੍ਰਿਯੰਕਾ ਨਾਂ ਦੀ ਕੁੜੀ ਨੇ ਤੇ ਇੱਕ ਇਸ ਕੇਸ ਦੇ ਵਿੱਚ ਉਹਦਾ ਸਾਥੀ ਸੀ ਜਿਸ ਦਾ ਨਾਮ ਤੁਹਾਨੂੰ ਮੈਂ ਅੱਗੇ ਚੱਲ ਕੇ ਦੱਸਦਾ। ਸੋ ਇਸ ਮੁਲਜ਼ਮ ਦਾ ਪੂਰਾ ਨਾਮ ਪ੍ਰਿਯੰਕਾ, ਜਿਹੜੀ ਕਿ ਪੱਛਮੀ ਬੰਗਾਲ ਤੋਂ ਰਾਜਸਥਾਨ ਦੇ ਵਿੱਚ ਗਈ, ਪਰ ਮੌਜੂਦਾ ਪਤਾ ਉਹਦਾ ਕਰੰਟਲੀ ਜਿਹੜਾ ਦਿੱਲੀ ਦਾ। ਉਹਨੇ ਇੱਕ ਵਕੀਲ ਨੂੰ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾਇਆ, ਫਿਰ ਉਹਦੇ ਨਾਲ ਅਸ਼ਲੀਲ ਵੀਡੀਓ ਬਣਾ ਲਈ ਤੇ ਫਿਰ ਉਹਨੂੰ ਲਗਾਤਾਰ ਬਲੈਕਮੇਲ ਕਰਨਾ ਸਟਾਰਟ ਕਰ ਦਿੱਤਾ। ਆਹ ਕੁਝ ਤਸਵੀਰਾਂ ਇਹਨਾਂ ਦੀਆਂ ਜੋ ਤੁਸੀਂ ਦੇਖ ਰਹੇ ਹੋ। ਵਕੀਲ ਨੇ ਦੱਸਿਆ ਵੀ ਉਹਨੂੰ ਪ੍ਰਿਯੰਕਾ ਨੇ ਉਹਨੂੰ ਕਿਹਾ ਕਿ ਜਿਹੜਾ ਪ੍ਰਿਯੰਕਾ ਦਾ ਇੱਕ ਫਰੈਂਡ ਆ ਕਮਲ ਸਿੰਘ, ਉਹਨੂੰ ਤੂੰ ਚਾਲੀ ਲੱਖ ਰੁਪਈਆ ਦੇਣਾ ਤੇ ਨਹੀਂ ਕਾਕਾ ਜੀ ਤੁਹਾਡੀ ਖੇਡ ਖਤਮ। ਤੇ ਕਮਲ ਸਿੰਘ ਬਾੜਮਾਰ ਦਾ ਰਹਿਣ ਵਾਲਾ, ਡਰ ਤੇ ਸਮਾਜਿਕ ਬਦਨਾਮੀ ਦੇ ਖੌਫ ਕਾਰਨ ਵਕੀਲ ਨੇ ਉਹਨੂੰ ਪੰਜਾਹ ਹਜ਼ਾਰ ਰੁਪਈਏ ਦੇ ਵੀ ਦਿੱਤੇ ਸੀਗੇ ਕਿ ਬਾਕੀ ਮੈਂ ਅਰੇਂਜ ਕਰਦਾ, ਇੱਕ ਵਾਰੀ ਤੂੰ ਪੰਜਾਹ ਹਜ਼ਾਰ ਰੁਪਈਆ ਰੱਖ। ਪਰ ਜਦੋਂ ਧਮਕੀਆਂ ਵੀ ਵਧਣ ਲੱਗ ਗਈਆਂ, ਫਿਰ ਉਹਨੇ ਇੱਕ ਦਿਨ ਹਿੰਮਤ ਕੀਤੀ ਕਿ ਪੁਲਿਸ ਨੂੰ ਦੱਸ ਦਈਏ। ਪੁਲਿਸ ਨੂੰ ਦੱਸਿਆ ਤਾਂ ਪੁਲਿਸ ਨੇ, ਰਾਜਸਥਾਨ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਤੇ ਪ੍ਰਿਯੰਕਾ ਤੇ ਕਮਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਕੋਲੋਂ ਪੰਜਾਹ ਹਜ਼ਾਰ ਰੁਪਈਆ ਜਿਹੜਾ ਮੁੱਢਲੀ ਰਕਮ ਲਈ ਸੀ ਉਹ ਵੀ ਗ੍ਰਿਫਤਾਰ ਮਤਲਬ ਕਿ ਬਰਾਮਦ ਕਰ ਲਈ ਗਈ ਤੇ ਦੋਨੇ ਹੁਣ ਗ੍ਰਿਫਤਾਰ ਨੇ, ਪੁਲਿਸ ਕੋਲ ਹੈ। ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕੁੱਲ ਕਿੰਨੇ ਪੈਸੇ ਲੈ ਲਏ ਸੀ ਜਾਂ ਫਿਰ ਹਜੇ ਪੰਜਾਹ ਹਜ਼ਾਰ ਤੱਕ ਹੀ ਗਿਆ ਸੀ। ਤੇ ਇਹਦੇ ਵਿੱਚ ਹੁਣ ਪੁਲਿਸ ਨੂੰ ਲੱਗਦਾ ਵੀ ਬਹੁਤ ਸਾਰੀਆਂ ਹੋਰ ਜਿਹੜੇ ਮਾਮਲੇ ਸਾਹਮਣੇ ਆਉਣ ਦੀ ਆਸ ਬੱਝਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹਨਾਂ ਨੇ ਹੋ ਸਕਦਾ ਹੋਰਾਂ ਨੂੰ ਵੀ ਬਹੁਤ ਸਾਰਾ ਸ਼ਿੰਗਾਰ ਬਣਾਇਆ ਹੋਵੇ। ਸੋ ਇੱਥੇ ਸਾਨੂੰ ਦੇਖਣਾ ਕੀ ਪੈਣਾ ਵੀ ਇਹ ਘਟਨਾ ਅੱਜ ਦੇ ਡਿਜੀਟਲ ਜ਼ਮਾਨੇ ਦੇ ਵਿੱਚ ਇੰਨੇ ਜ਼ਿਆਦਾ ਹਨੀ ਟਰੈਪ ਵੱਧ ਰਹੇ ਨੇ, ਬਲੈਕਮੇਲਾਂ ਦੇ ਮਾਮਲੇ ਵੱਧ ਗਏ ਨੇ, ਤੇ ਇਹ ਅੱਜ ਵਾਲੀ ਕਹਾਣੀ ਮੈਨੂੰ ਲੱਗਦਾ ਵੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ, ਜਿੱਥੇ ਲੋਕ ਆਪਣੀਆਂ ਕਮਜ਼ੋਰੀਆਂ ਜਾਂ ਭਾਵਨਾਵਾਂ ਦਾ ਫਾਇਦਾ ਉਠਾ ਕੇ ਦੂਜਿਆਂ ਨੂੰ ਲੁੱਟ ਰਹੇ ਨੇ।
ਤੇ ਪਰ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਕਿੰਨੀ ਖਲਬਲੀ ਮਚਾਉਂਦੇ ਨੇ, ਸ਼ਾਇਦ ਇਹਦੇ ਤੋਂ ਹਜੇ ਉਹ ਅਨਅਵੇਅਰ ਨੇ। ਪਰ ਇੱਥੇ ਇਸ ਕੇਸ ਦੇ ਵਿੱਚ ਚੰਗੀ ਗੱਲ ਇਹ ਹੋ ਗਈ ਕਿ ਵਕੀਲ ਨੇ ਚੁੱਪਚਾਪ ਰਹਿ ਕੇ ਉਹਨਾਂ ਨੂੰ ਪੈਸੇ ਦੇ ਕੇ ਗੱਲ ਨਹੀਂ ਨਿਬੇੜੀ, ਸਗੋਂ ਉਹਨੇ ਪੁਲਿਸ ਨੂੰ ਦੱਸਿਆ, ਪ੍ਰਸ਼ਾਸਨ ਨੂੰ ਦੱਸਿਆ। ਤੇ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਜਾਲਾਂ ਤੋਂ ਬਚਣ ਦੇ ਲਈ ਸਾਵਧਾਨ ਰਹਿਣਾ ਚਾਹੀਦਾ। ਐਵੇਂ ਕਿਸੇ ਅਣਜਾਣ ਬੰਦੇ ਦੇ ਨਾਲ ਜਲਦਬਾਜ਼ੀ ਦੇ ਵਿੱਚ ਨੇੜੇ ਨਹੀਂ ਆਉਣਾ ਚਾਹੀਦਾ, ਕਦੇ ਪਿਆਰ ਨਹੀਂ ਪਾ ਲੈਣਾ ਚਾਹੀਦਾ ਜਾਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ। ਤੇ ਜੇ ਕੋਈ ਇਹੋ ਜਿਹੀ ਕੋਈ ਗਿੱਦੜ ਧਮਕੀ ਤੁਹਾਨੂੰ ਦਿੰਦਾ ਜ਼ਿੰਦਗੀ ਦੇ ਵਿੱਚ, ਤਾਂ ਛੇਤੀ ਤੋਂ ਪਹਿਲਾਂ ਤੁਹਾਨੂੰ ਪੁਲਿਸ ਨੂੰ ਦੱਸਣਾ ਚਾਹੀਦਾ, ਜੋ ਵੀ ਉੱਥੇ ਲੋਕਲ ਅਥਾਰਟੀ ਉਹਨਾਂ ਨੂੰ ਦੱਸਣਾ ਚਾਹੀਦਾ, ਕਿਉਂਕਿ ਚੁੱਪ ਰਹਿਣ ਨਾਲ ਤੁਸੀਂ ਸਟ੍ਰੈਸ 'ਚ ਜਾਓਗੇ ਤੇ ਇਹੋ ਜਿਹੇ ਅਪਰਾਧੀ ਹੈ ਜਿਹੜੇ ਉਹ ਹੋਰ ਮਜ਼ਬੂਤ ਹੁੰਦੇ ਰਹਿਣਗੇ। ਤੁਸੀਂ ਇਹੋ ਜਿਹੇ ਮਾਮਲਿਆਂ ਬਾਰੇ ਕੀ ਸੋਚਦੇ ਹੋ? ਜ਼ਰੂਰ ਬੋਲਿਆ ਕਰੋ ਤੁਸੀਂ। ਇਹ ਰਾਜਸਥਾਨ ਦੀ ਕਹਾਣੀ ਹੈ, ਇਹੋ ਜਿਹਾ ਕੁਝ ਕੈਨੇਡਾ ਦੇ ਵਿੱਚ ਬਹੁਤ ਹੋ ਰਿਹਾ। ਕਿੰਨੇ ਮੁੰਡੇ ਜਿਹੜੇ ਪਿੱਟਦੇ ਨੇ ਸਾਡੇ ਕੋਲ ਫਰੀਡਮ ਆਫ ਸਪੀਚ ਸਟੋਰੀਆਂ ਦੇ ਵਿੱਚ ਆ ਕੇ ਕਿ ਸਾਡੇ ਨਾਲ ਆਹ ਕਹਾਣੀ ਵਾਪਰ ਗਈ, ਤੇ ਇਹੋ ਜਿਹਾ ਕੁਝ ਸਾਡੇ ਸਮਾਜ ਦੇ ਵਿੱਚ ਵਾਪਰ ਰਿਹਾ। ਸਾਡੇ ਸਮਾਜ ਦੇ ਵਿੱਚ ਹੁਣ ਕਾਮ ਵੱਧ ਚੜ੍ਹਨ ਲੱਗ ਗਿਆ ਨਵੀਂ ਪਨੀਰੀ ਨੂੰ, ਤੇ ਜਾਂ ਫਿਰ ਇਹ ਸਟ੍ਰੈਸ ਦੇ ਵਿੱਚ ਨੇ ਕਿ ਇਹੋ ਜਿਹੇ ਕੰਮ ਕਰਦੇ ਨੇ। ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ ਤੇ ਜ਼ਰੂਰ ਸਾਨੂੰ ਐਡਵਾਈਸ ਕਰਿਆ ਕਰੋ ਕਿ ਹੋਰ ਕਿਹੋ ਜਿਹੀਆਂ ਸਟੋਰੀਆਂ ਤੁਸੀਂ ਸੁਣਨੀਆਂ ਪਸੰਦ ਕਰਦੇ ਹੋ। ਸਤਿ ਸ਼੍ਰੀ ਅਕਾਲ ਜੀ।